ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਪਾਣੀ ਪੂਰੀ। ਪਾਣੀ ਪੂਰੀ ਦੀ ਚਟਨੀ ਬਣਾਵਾਂਗੇ ਤੇ ਇੱਥੇ ਮੈਂ ਪੁਦੀਨਾ ਤੋੜ ਲਿਆ ਸੀ ਤੇ ਥੋੜਾ ਜਿਹਾ ਆਪਾਂ ਧਨੀਆ ਤੇ ਤਿੰਨ ਕੁ ਮਿਰਚਾਂ ਤੇ ਅਦਰਕ ਪਾਵਾਂਗੇ ਤੇ ਨਾਲ ਪਾਵਾਂਗੇ ਆਪਾਂ ਥੋੜਾ ਭੁਜੀਆ। ਤੇ ਹੁਣ ਆਪਾਂ ਮਿਕਸੀ ਦੇ ਜੱਗ ਵਿੱਚ ਪਾ ਲਵਾਂਗੇ। ਸਭ ਤੋਂ ਪਹਿਲਾਂ ਆਪਾਂ ਚਟਨੀ ਨੂੰ ਬਣਾਵਾਂਗੇ। ਧਨੀਆ ਪਾਤਾ, ਮਿਰਚਾਂ ਨੂੰ ਆਪਾਂ ਕੱਟ ਕੇ ਪਾ ਦਾਂਗੇ। ਅੱਧਾ ਕੁ ਚਮਚਾ ਮੈਂ ਨਮਕ ਪਾ ਦੇਵਾਂਗੀ, ਕਾਲੀ ਮਿਰਚ, ਭੁਜੀਆ ਪਾਤਾ ਤੇ ਹੁਣ ਆਪਾਂ ਇਹਨਾਂ ਨੂੰ ਗ੍ਰਾਈਂਡ ਕਰ ਲਵਾਂਗੇ। ਥੋੜਾ ਜਿਹਾ ਵਿੱਚ ਇਹਦੇ ਮੈਂ ਪਾਣੀ ਪਾ ਦੇਵਾਂਗੀ। ਹਾਂਜੀ, ਚਟਨੀ ਆਪਾਂ ਗ੍ਰਾਈਂਡ ਕਰ ਲਈ ਤੇ ਹੁਣ ਆਪਾਂ ਚਟਨੀ ਨੂੰ ਕੌਲੀ ਵਿੱਚ ਕੱਢ ਦੇਵਾਂਗੇ। ਹਾਂਜੀ, ਆਪਾਂ ਚਟਨੀ ਨੂੰ ਕੌਲੀ ਵਿੱਚ ਪਾ ਲਿਆ। ਚਟਨੀ ਸਾਡੀ ਬਹੁਤ ਵਧੀਆ ਬਣੀ ਆ ਤੇ ਹੁਣ ਆਪਾਂ ਅਗਲਾ ਪ੍ਰੋਸੈਸ ਸ਼ੁਰੂ ਕਰਾਂਗੇ। ਹਾਂਜੀ, ਹੁਣ ਬਣਾਵਾਂਗੇ ਆਪਾਂ ਗੋਲ ਗੱਪੇ। ਤੇ ਮੈਂ ਇੱਥੇ ਇੱਕ ਕੌਲੀ ਮੈਂ ਸੂਜੀ ਦੀ ਲੈ ਲਈ ਸੀ। ਸੂਜੀ ਕੋਈ ਵੀ ਆਪਾਂ ਲੈ ਸਕਦੇ, ਮੋਟੀ, ਬਰੀਕ, ਪਤਲੀ। ਤੇ ਸੂਜੀ ਨੂੰ ਆਪਾਂ ਵਿੱਚ ਮੈਂ ਗਰਮ ਕਰਕੇ ਤੇਲ ਲਿਆ ਸੀ। ਤੇ ਤੇਲ ਪਾ ਕੇ ਆਪਾਂ ਚੰਗੀ ਤਰ੍ਹਾਂ ਇਹਨੂੰ ਮਲ ਲਵਾਂਗੇ। ਤੇਲ ਪਾ ਕੇ ਆਪਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਿਆ ਤੇ ਆਪਾਂ ਬਾਅਦ ਚ ਗੁਨਗੁਨਾ ਜਿਹਾ ਪਾਣੀ ਲੈ ਕੇ ਪਾਣੀ ਨਾਲ ਥੋੜਾ ਥੋੜਾ ਆਪਾਂ ਇਹਦਾ ਆਟੇ ਵਾਂਗੂ ਗੁੰਨ ਲਵਾਂਗੇ ਇਹਨੂੰ। ਥੋੜਾ ਹੋਰ ਪਾਣੀ ਪਾਵਾਂਗੇ। ਕਿਉਂਕਿ ਸੂਜੀ ਆ, ਸੂਜੀ ਪਾਣੀ ਪਾਣੀ ਚੂਸ ਲੈਂਦੀ ਆ। ਪਾਣੀ ਵੇਖੋ ਕਿੰਨਾ ਪੈ ਗਿਆ।
ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਮਲ ਲਵਾਂਗੇ। ਸੂਜੀ ਨੂੰ ਆਪਾਂ ਚੰਗੀ ਤਰ੍ਹਾਂ ਪਟਕ ਪਟਕ ਕੇ ਇਸ ਤਰ੍ਹਾਂ ਉੱਪਰ ਥੱਲੇ ਕਰਾਂਗੇ ਇਹਨੂੰ, ਕਿਉਂਕਿ ਇਹ ਇਸ ਤਰ੍ਹਾਂ ਹੀ ਇਹ ਮਸਲੀ ਜਾਊਗੀ। ਪਟਕ ਪਟਕ ਕੇ ਆਪਾਂ ਚੰਗੀ ਤਰ੍ਹਾਂ ਇਹਨੂੰ ਪੰਜ ਚਾਰ ਮਿੰਟ ਵਾਸਤੇ ਇਸ ਤਰ੍ਹਾਂ ਹੀ ਆਪਾਂ ਪਟਕਾਂਗੇ। ਹਾਂਜੀ, ਮੈਂ ਸੂਜੀ ਨੂੰ ਚੰਗੀ ਤਰ੍ਹਾਂ ਪਟਕ ਪਟਕ ਕੇ ਗੁੰਨ ਲਿਆ ਸੀ ਤੇ ਹੁਣ ਮੈਂ ਇਹਨੂੰ ਚੰਗੀ ਤਰ੍ਹਾਂ ਗਿੱਲਾ ਕਰਕੇ ਥੋੜ੍ਹਾ ਜਿਹਾ ਤੇ ਆਪਾਂ ਕੱਪੜੇ ਨਾਲ ਢੱਕ ਦਾਂਗੇ। ਹਾਂਜੀ, ਆਪਾਂ ਹੁਣ ਛੋਟੇ ਛੋਟੇ ਇਹਨਾਂ ਦੇ ਗੋਲੇ ਜਿਹੇ ਬਣਾ ਲਾਂਗੇ। ਇੰਨੇ ਇੰਨੇ ਲੰਬੇ ਲੰਬੇ ਬਣਾਵਾਂਗੇ ਆਪਾਂ। ਲੰਬੇ ਜੇ ਲੰਬੇ ਆਪਾਂ ਗੋਲ ਗੱਪੇ ਬਣਾਵਾਂਗੇ ਤਾਂ ਲੰਬੇ ਬਣਾ ਲੰਬੇ ਇਸ ਤਰ੍ਹਾਂ ਦੇ ਪੇੜੇ ਜਿਹੇ ਕਰ ਲਾਂਗੇ। ਜੇ ਆਪਾਂ ਗੋਲ ਬਣਾਵਾਂਗੇ ਤਾਂ ਗੋਲ ਹੀ ਕਰ ਲਵਾਂਗੇ। ਤੇ ਮੈਂ ਥੋੜ੍ਹੇ ਦੋ ਸ਼ੇਪਾਂ ਦੇ ਬਣਾ ਦੇਵਾਂਗੀ। ਤੇ ਹੁਣ ਆਪਾਂ ਚਕਲਾ ਲਵਾਂਗੇ, ਚਕਲੇ ਦੇ ਉੱਤੇ ਵੇਲ ਲਵਾਂਗੇ। ਇਸ ਤਰ੍ਹਾਂ ਦੇ ਵੇਲ ਲਾਂਗੇ ਤੇ ਆਪਾਂ ਨਾਲੋਂ ਨਾਲ ਤੇਲ 'ਚ ਗਰਮ 'ਚ ਪਾ ਦੇਵਾਂਗੇ। ਹਾਂਜੀ, ਤੇਲ ਗਰਮ ਹੋ ਗਿਆ ਤੇ ਆਪਾਂ ਤੇਲ 'ਚ ਪਾ ਦਾਂਗੇ। ਤੇ ਆਪਾਂ ਸਿੰਗਲ ਸਿੰਗਲ ਹੀ ਵੇਲ ਕੇ ਤੇਲ ਦੇ ਵਿੱਚ ਪਾਈ ਜਾਵਾਂਗੇ, ਆਪਾਂ ਇਕੱਠੇ ਨਹੀਂ ਵੇਲ ਕੇ ਰੱਖਾਂਗੇ ਇਹਨਾਂ ਨੂੰ। ਹੌਲੀ ਹੌਲੀ ਆਪਾਂ ਇਸ ਤਰ੍ਹਾਂ ਇਹਨਾਂ ਨੂੰ ਹਿਲਾ ਦੇਵਾਂਗੇ। ਹਾਂਜੀ, ਆਪਾਂ ਹੁਣ ਬਾਹਰ ਕੱਢ ਲਵਾਂਗੇ। ਹਾਂਜੀ, ਫੇਰ ਆਪਾਂ ਇੱਕ ਇੱਕ ਵੇਲ ਕੇ ਪਾ ਦੇਵਾਂਗੇ।
ਸਾਈਡ ਚੇਂਜ ਕਰ ਦੇਵਾਂਗੇ ਆਪਾਂ ਇਹਨਾਂ ਦੀ। ਇੱਕ ਸਾਈਡ ਤੋਂ ਬਰਾਊਨ ਕਰਾਂਗੇ, ਦੂਜੀ ਸਾਈਡ ਆਪਾਂ ਬਾਹਰ ਵੀ ਖਾਣ ਜਾਂਦੇ ਹਾਂ, ਦੂਜੀ ਸਾਈਡ ਵਾਈਟ ਵਾਈਟ ਹੀ ਹੁੰਦੀ ਹੈ। ਹਾਂਜੀ, ਆਪਾਂ ਗੋਲ ਗੱਪੇ ਲੰਬੇ ਵੀ ਕੱਢੇ ਸੀ ਤੇ ਗੋਲ ਵੀ ਕੱਢ ਲਏ ਆ, ਤੇ ਹੁਣ ਆਪਾਂ ਪਾਣੀ ਦੀ ਤਿਆਰੀ ਕਰ ਲਵਾਂਗੇ। ਹਾਂਜੀ, ਆਪਾਂ ਹੁਣ ਇਹ ਚਟਣੀ ਬਣਾਈ ਸੀ ਤੇ ਉਹ ਥੋੜੀ ਜਿਹੀ ਪਾ ਦੇਵਾਂਗੇ। ਤੇ ਇੱਧਰ ਮੈਂ ਪਹਿਲੇ ਬਣਾ ਕੇ ਰੱਖੀ ਸੀ ਖੱਟੀ ਮਿੱਠੀ ਚਟਣੀ। ਤੇ ਇਹਦੇ ਵਿੱਚ ਥੋੜਾ ਥੋੜਾ ਪਾਣੀ ਪਾ ਦਾਂਗੇ। ਥੋੜ੍ਹੀ ਥੋੜ੍ਹੀ ਪਾ ਦੇ ਅੱਗੇ ਆਪਾਂ ਬੂੰਦੀ। ਇਹ 'ਚ ਨਿੰਬੂ ਨਿਚੋੜ ਦਵਾਂਗੇ ਆਪਾਂ। ਹਾਂਜੀ, ਆਪਾਂ ਹੁਣ ਗੋਲ ਗੱਪਿਆਂ ਨੂੰ ਪਾਣੀ ਪਾ ਦਾਂਗੇ ਇਹਨਾਂ ਦੇ ਵਿੱਚ। ਆਲੂ ਪਾਵਾਂਗੇ ਆਪਾਂ ਥੋੜ੍ਹੇ ਥੋੜ੍ਹੇ। ਜਿਹੜੇ ਆਪਾਂ ਲੰਬੇ ਵਾਲੇ ਬਣਾਏ ਸੀ। ਤੁਸੀਂ ਦੇਖ ਸਕਦੇ ਲੰਬੇ ਵਾਲੇ ਵੀ, ਗੋਲ ਵਾਲੇ ਵੀ, ਪਾਣੀ ਪੂਰੀ ਬਹੁਤ ਵਧੀਆ ਬਣ ਕੇ ਤਿਆਰ ਹੋਈ ਹੈ। ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਜੀ। ਵੀਡੀਓ ਵੇਖਣ ਦਾ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।